ਫਗਵਾੜਾ ਨਜ਼ਦੀਕ ਪਿੰਡ ਹਰਦਾਸਪੁਰ ਵਿਖੇ ਭੇਦਭਰੇ ਹਾਲਾਤਾਂ ਵਿੱਚ ਇੱਕ ਬਜ਼ੁਰਗ ਮਹਿਲਾ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ। ਮ੍ਰਿਤਕ ਮਹਿਲਾ ਦੀ ਪਹਿਚਾਣ ਰਾਮਪਿਆਰੀ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਰਾਮਪਿਆਰੀ ਦੇ ਬੇਟੇ ਬਿੰਦਰ ਸਿੰਘ ਨੇ ਦੱਸਿਆ ਕਿ ਉਸ ਦੀ ਮਾਤਾ ਦੂਸਰੇ ਘਰ ਵਿੱਚ ਇਕੱਲੀ ਹੀ ਰਹਿੰਦੀ ਸੀ ਤੇ ਜਦੋਂ ਉਸ ਦੇ ਭਰਾ ਦਾ ਫੋਨ ਆਇਆ ਤਾਂ ਉਸ ਨੇ ਆਪਣੇ ਬੇਟੇ ਨੂੰ ਫੋਨ ਲੈ ਕੇ ਆਪਣੀ ਦਾਦੀ ਨਾਲ ਗੱਲ ਕਰਵਾਉਣ ਲਈ ਗਿਆ ਸੀ ਤੇ ਜਦੋਂ ਉਸ ਨੇ ਜਾ ਕੇ ਦੇਖਿਆ ਤਾਂ ਉਸ ਦੀ ਦਾਦੀ ਦੀ ਮੌਤ ਹੋ ਚੁੱਕੀ ਸੀ। ਉਹਨਾਂ ਦੱਸਿਆ ਕਿ ਜਦੋਂ ਉਹ ਘਰ ਪਹੁੰਚੇ ਤਾਂ ਦੇਖਿਆ ਕਿ ਉਸ ਦੀ ਮਾਂ ਦੀ ਮੌਤ ਹੋ ਚੁੱਕੀ ਹੈ ਤੇ ਘਰ ਦਾ ਸਾਰਾ ਸਮਾਨ ਵੀ ਖਿਲਰਿਆ ਪਿਆ ਸੀ। ਉਸ ਨੇ ਆਪਣੀ ਮਾਂ ਦੇ ਕਤਲ ਹੋਣ ਦਾ ਖਦਸ਼ਾ ਜ਼ਾਹਰ ਕਰਦਿਆਂ ਕਿਹਾ ਕਿ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਚੱਲਦਿਆਂ ਹੀ ਇਹ ਕਤਲ ਕੀਤਾ ਗਿਆ ਹੈ, ਜਿਸ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਨਾਲ ਹੀ ਕਿਹਾ ਕਿ ਜਦੋਂ ਤੱਕ ਪੁਲਿਸ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਨਹੀਂ ਕਰਦੀ, ਉਨਾ ਚਿਰ ਉਹ ਆਪਣੀ ਮਾਤਾ ਦਾ ਅੰਤਿਮ ਸੰਸਕਾਰ ਨਹੀਂ ਕਰਨਗੇ।
ਇਹ ਸਾਨੂੰ 10:30 ਵਜੇ ਮੇਰੇ ਨਾ ਜਿੱਦਾਂ ਬ੍ਰਦਰ ਨੇ ਫੋਨ ਕੀਤਾ ਮਾਤਾ ਨੂੰ, ਸਵੇਰ ਤੋਂ ਕਰਦਾ ਸੀ, ਚੱਕਿਆ ਨਹੀਂ। ਉਸ ਨੇ ਫਿਰ ਮੇਰੇ ਬੇਟੇ ਨੂੰ ਫੋਨ ਕੀਤਾ। ਅੱਗੇ ਵੀ ਕਈ ਵਾਰੀ ਜਦੋਂ ਮਾਤਾ ਫੋਨ ਨਾ ਸੀ ਚੱਕਦੀ ਨਾ, ਮੇਰੇ ਬੇਟੇ ਨੂੰ ਫੋਨ ਕਰ ਦਿੰਦਾ ਸੀਗਾ ਬਈ ਮਾਤਾ ਨਾਲ ਗੱਲ ਕਰਾ ਦੇ ਜਾ ਕੇ। ਤੇ ਉਹਨੇ ਮੇਰੇ ਬੇਟੇ ਨੂੰ ਫੋਨ ਕੀਤਾ ਵੀ ਮੰਮਾ ਨਾਲ ਜਾ ਕੇ ਗੱਲ ਕਰਾਈ ਮਾਤਾ ਨਾਲ। ਮੇਰਾ ਬੇਟਾ ਆਪਣੇ ਘਰੋਂ ਆਇਆ ਤੇ ਇੱਥੇ ਜਦੋਂ ਆ ਕੇ ਦੇਖਿਆ ਤੇ ਮਾਤਾ ਲੰਮੀ ਪਈ ਸੀਗੀ ਤੇ ਉਹ ਡਰ ਗਿਆ ਤੇ ਉਹਨੇ ਆ ਕੇ ਦਵਾ ਸਾਡਾ ਬਾਹਰ ਆ ਕੇ ਆਪਣੀ ਮੰਮੀ ਨੂੰ ਫੋਨ ਲਾਇਆ ਤੇ ਵੀ ਬੀਬੀ ਠੀਕ ਨਹੀਂ ਹੈਗੀ, ਛੇਤੀ ਆ। ਜਦੋਂ ਮਾਤਾ ਨੇ ਇਹ ਆਈ ਆ ਤੇ ਇਹਨੇ ਮੈਨੂੰ ਫੋਨ ਕਰ ਦਿੱਤਾ। ਮੈਨੂੰ ਕਹਿੰਦੇ ਤੂੰ ਕਿੱਥੇ ਆ? ਮੈਂ ਕਿਹਾ ਮੈਂ ਕਿਸੇ ਦੇ ਘਰ ਝਗੜਾ ਹੋਇਆ, ਮੈਂ ਉੱਥੇ ਆ। ਇਹ ਕਹਿੰਦੇ ਬੀਬੀ ਠੀਕ ਨਹੀਂ ਹੈਗੀ ਵੀ ਤੂੰ ਛੇਤੀ ਆ। ਜਦੋਂ ਮੈਂ ਆ ਕੇ ਦੇਖਿਆ ਤੇ ਮਾਤਾ ਦੀ ਡੈਥ ਹੋ ਚੁੱਕੀ ਸੀ, ਉਹਦੀ ਡੈਥ ਸੀਗੀ ਪਈ, ਆਕੜੇ ਹੋਏ ਸੀ ਤੇ ਇੱਥੇ ਮੂੰਹ ਚੋਂ ਖੂਨ ਆ ਰਿਹਾ ਸੀ, ਨੱਕ ਚੋਂ ਖੂਨ ਆਉਂਦਾ ਸੀ ਤੇ ਇੱਥੇ ਇੱਥੇ ਸੱਟਾਂ ਲੱਗੀਆਂ ਹੋਈਆਂ ਸੀ ਉਹਦੇ, ਇਹਦੇ ਗਲ 'ਚ ਵੀ ਲੱਗੀਆਂ ਹੋਈਆਂ।
ਕੀ ਲੱਗਦਾ ਕਿ
ਕੀ ਲੱਗਦਾ ਤੁਹਾਨੂੰ, ਲੱਗਦਾ ਮੌਕਾ ਦੇਖ ਕੇ?
ਡੈਥ ਆ ਜੀ, ਉਹਦਾ ਕਤਲ ਹੋਇਆ, ਮਰਡਰ ਹੋਇਆ ਹੈਗਾ।
ਮਰਡਰ ਹੋਇਆ।
ਹਾਂਜੀ, ਮਰਡਰ ਹੋਇਆ ਜੀ।
ਕਿਸੇ ਤੇ ਸ਼ੱਕ ਲੱਗਦਾ ਤੁਹਾਨੂੰ?
ਸ਼ੱਕ ਤਾਂ ਦੇਖੋ ਜੀ ਹੁਣ ਕੀ ਕਹਿ ਸਕਦੇ
ਸਰਪੰਚ ਸਾਹਿਬ, ਇੱਕ ਇਹ ਦੱਸਿਓ ਜੀ, ਤੁਸੀਂ ਮੌਕੇ ਤੇ ਆ ਕੇ ਦੇਖਿਆ ਵੀ ਘਰ ਦੇ ਵਿੱਚ ਸਮਾਨ ਵੀ ਵਿਖਰਿਆ ਹੋਇਆ ਸੀ?
ਹਾਂਜੀ, ਘਰ ਤੁਸੀਂ ਦੇਖ ਸਕਦੇ ਹੋ, ਵਿਜ਼ਿਟ ਕਰੋ, ਸਾਰਾ ਜਿੰਦੇ ਭੱਜੇ ਹੋਏ ਅਲਮਾਰੀਆਂ ਦੇ, ਸਾਰੇ ਘਰੋਂ ਸਾਰੀ ਚੋਰੀ ਹੋਈ ਹੈ, ਸਾਰਾ ਸਮਾਨ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਸਮਾਨ ਤਾਂ ਜੀ ਮੇਰੀ ਭਰਜਾਈ ਦੱਸ ਸਕਦੀ ਕਿਉਂਕਿ ਸਮਾਨ ਘਰ ਉਹਦਾ ਆ।
ਅੱਛਾ ਜੀ, ਅੱਛਾ, ਸੋਨਾ ਹੈਗਾ? ਕਿੰਨਾ ਸੋਨਾ ਸੀ?
35।
ਅੱਛਾ ਜੀ।
ਨਗਦੀ ਸੀਗੀ। ਪੀਜੀ ਚੱਲਦਾ ਪਿਆ ਸੀ ਬਾਹਰ, ਕੰਮ ਸਾਡਾ ਕੰਸਟਰਕਸ਼ਨ ਦਾ ਚੱਲਦਾ ਪਿਆ।
ਠੀਕ ਹੈ। ਸਰਪੰਚ ਸਾਹਿਬ, ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਾ ਸਾਰੀ ਘਟਨਾ?
ਸਾਨੂੰ ਇਹ 11 ਵਜੇ ਪਤਾ ਲੱਗਾ ਜੀ।
ਅੱਛਾ।
11 ਵਜੇ। ਇਹਦੇ ਵਿੱਚ ਜਦ ਮੇਰੀ ਮਾਤਾ ਦੇ ਨਾਲ ਇਦਾਂ ਹੋ ਸਕਦਾ, ਅਸੀਂ ਮੌਜੂਦਾ ਸਰਪੰਚ ਆ ਮੇਰੀ ਬਾਬੇ, ਸਾਨੂੰ ਵੀ ਖਤਰਾ ਆ, ਸਾਨੂੰ ਵੀ ਖਤਰਾ, ਅਸੀਂ ਵੀ ਸੇਫ ਨਹੀਂ ਹੈਗੇ।
ਕੁਛ ਮਾਤਾ ਦੇ ਵੀ ਸੋਨਾ ਵਗੈਰਾ ਪਾਇਆ ਸੀ?
ਹਾਂਜੀ, ਪਾਇਆ ਸੀ ਸੋਨਾ।
ਉਹ ਵੀ ਗਾਇਬ ਆ?
ਹਾਂਜੀ, ਉਹ ਵੀ ਗਾਇਬ ਆ ਜੀ।
ਜਿਹੜੇ ਜਿਹੜੇ ਕਮਰੇ 'ਚ ਮਾਤਾ ਪਏ ਸੀ, ਇਸੇ ਕਮਰੇ 'ਚ ਸੌਂਦੇ ਸੀ ਕਿ ਹੋਰ?
ਨਹੀਂ, ਇਹ 'ਚ ਨਹੀਂ ਸੌਂਦੇ, ਦੂਸਰੇ ਕਮਰੇ 'ਚ LCD ਆ ਜੀ, ਦੂਜੇ ਕਮਰੇ 'ਚ ਸੌਂਦੇ।
ਇੱਕ ਰਸੋਈ ਦੇ ਵਿੱਚ ਸਮਾਨ ਵੀ ਪਿਆ ਸੀ, ਉਹ ਕੀ ਲੱਗਾ ਤੁਹਾਨੂੰ ਜਿਹੜਾ ਰਸੋਈ 'ਚ ਮਠਿਆਈ ਵਗੈਰਾ ਪਈ ਆ?
ਜਦੋਂ ਅਸੀਂ ਆ ਕੇ ਦੇਖਿਆ ਉਸ ਵੇਲੇ ਉਸ ਟੇਬਲ ਦੇ ਉੱਤੇ ਜਿੱਥੇ ਮਾਤਾ ਦੀ ਡੈਥ ਹੋਈ ਪਈ ਸੀਗੀ, ਉੱਥੇ ਇੱਕ ਪਲੇਟ ਦੇ ਵਿੱਚ ਉਹ ਗੁਲਾਬ ਰਸਗੁੱਲੇ, ਇੱਕ ਪਲੇਟ ਵਿੱਚ ਬਿਸਕੁਟ ਤੇ ਚਾਹ ਦੇ ਕੱਪ ਪਏ ਹੋਏ।
ਇਹ ਰਸਗੁੱਲੇ ਵਗੈਰਾ ਜਿਹੜੀ ਮਠਿਆਈ ਪਈ, ਇਹ ਆਪਣੀ ਸੀ ਕਿ ਕਿਤੇ ਲੱਗਦਾ ਬੰਦੇ ਲੈ ਕੇ ਆਏ?
ਨਹੀਂ, ਇਹਦਾ ਨਹੀਂ ਜੀ ਪਤਾ ਸਾਨੂੰ, ਇਹਦਾ ਨਹੀਂ ਹੈ।
ਇਸ ਵਾਰਦਾਤ ਦੀ ਸੂਚਨਾ ਮਿਲਦੇ ਸਾਰ ਹੀ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਅਤੇ ਡੀਐਸਪੀ ਫਗਵਾੜਾ ਭਾਰਤ ਭੂਸ਼ਣ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ। ਇਸ ਮੌਕੇ ਗੱਲਬਾਤ ਕਰਦਿਆਂ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਹੈ। ਉਨ੍ਹਾਂ ਕਿਹਾ ਕਿ ਫਿਲਹਾਲ ਪੁਲਿਸ ਵੱਲੋਂ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ।
ਤੇ ਜਲਦ ਹੀ ਦੋਸ਼ੀ ਪੁਲਿਸ ਦੀ ਗ੍ਰਿਫਤ 'ਚ ਹੋਣਗੇ।
ਹਾਂਜੀ, ਸਾਨੂੰ ਅਰਾਊਂਡ 1 ਵਜੇ ਦੇ ਆਸ-ਪਾਸ ਥਾਣੇ ਇਨਫੋਰਮੇਸ਼ਨ ਮਿਲਦੀ ਹੈ ਵਿਲੇਜ ਹਰਦਾਸਪੁਰ ਦੇ ਰਹਿਣ ਵਾਲੇ ਬਿੰਦਰ ਸਿੰਘ ਨੇ ਕਿ ਜੀ ਉਹਨਾਂ ਦੀ ਮਦਰ ਹੈ ਜਿਹੜੇ ਕਿ ਉਹ ਘਰ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੋਈ ਹੈ ਤੇ ਘਰ ਦੇ ਵਿੱਚ ਕੁਝ ਕਮਰਿਆਂ ਦੇ ਵਿੱਚੋਂ ਅਲਮਾਰੀਆਂ ਟੁੱਟੀਆਂ ਹੋਈਆਂ ਨੇ ਤੇ ਉਹਨਾਂ ਦੇ ਜਿਹੜੇ ਕੋਈ ਸੋਨੇ ਦੇ ਆਰਨਾਮੈਂਟਸ ਤੇ ਕੁਝ ਹੋਰ ਵੈਲਿਊਏਬਲਸ ਜਿਹੜੇ ਆ ਚੋਰੀ ਹੋਏ ਹੋਏ ਆ। ਇਮੀਡੀਏਟਲੀ ਜੀ ਅਸੀਂ ਮੌਕਾ ਵਿਜ਼ਿਟ ਕੀਤਾ ਹੈਗਾ ਐਸਐਚਓ ਸਾਹਿਬ ਤੇ ਡੀਐਸਪੀ ਫਗਵਾੜਾ ਸਾਹਿਬ ਦੇ ਨਾਲ ਔਰ ਅਸੀਂ ਸਾਰੀ ਵੈਰੀਫਾਈ ਕਰ ਰਹੇ ਹਾਂ। ਬਾਡੀ ਨੂੰ ਫੋਰ ਐਗਜ਼ਾਮੀਨੇਸ਼ਨ ਸਿਵਲ ਹਸਪੀਟਲ ਭੇਜ ਦਿੱਤਾ ਗਿਆ ਹੈਗਾ ਤੇ ਇਹਦੇ ਵਿੱਚ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਮੈਮ, ਘਰ ਦੇ ਵਿੱਚੋਂ ਸਾਹਮਣੇ ਆਇਆ ਕੁਛ ਕੀ ਚੋਰੀ ਹੋਇਆ ਕੁਛ?
ਹਾਂਜੀ, ਪਰਿਵਾਰ ਦੇ ਕਹਿਣ ਮੁਤਾਬਿਕ ਜੋ ਹਜੇ ਤੱਕ ਦੱਸਿਆ ਉਹਨਾਂ ਦੇ ਕੁਝ ਗੋਲਡ ਆਰਨਾਮੈਂਟਸ ਤੇ ਕੁਝ ਪੈਸੇ ਚੋਰੀ ਹੋਏ।
ਕੀ ਮੈਮ ਲੱਗਦਾ ਸੀ ਮੌਕੇ ਤੇ ਦੇਖ ਕੇ ਮਾਤਾ ਜੀ ਦੇ ਸੱਟਾਂ ਸੁੱਟਾਂ ਕਿੰਨੀਆਂ ਕੁ ਲੱਗੀਆਂ ਸੀ?
ਬਾਡੀ ਦੀ ਜੀ ਅਸੀਂ ਐਗਜ਼ਾਮੀਨੇਸ਼ਨ ਕਰਵਾਵਾਂਗੇ ਸਿਵਲ ਹਸਪੀਟਲ ਤੋਂ ਤੇ ਉਹਦੇ ਅਕੋਰਡਿੰਗਲੀ ਪ੍ਰੋਸੀਡ ਕਰਾਵਾਂਗੇ। ਬਾਕੀ ਜਿਵੇਂ ਪਰਿਵਾਰ ਬਿਆਨ ਦੇ ਰਿਹਾ ਉਸ ਹਿਸਾਬ ਦੇ ਨਾਲ ਅਕੋਰਡਿੰਗਲੀ
ਤੇ ਮੈਮ, ਜਦੋਂ ਤੁਸੀਂ ਮੌਕੇ ਤੇ ਆਏ ਬੋਡੀ ਕਿਸ ਕੰਡੀਸ਼ਨ 'ਚ ਪਈ ਸੀ, ਕੀ ਲੱਗਦਾ ਸੀ ਮੌਕੇ ਤੇ?
ਐਕਚੁਅਲੀ ਪਰਿਵਾਰ ਨੂੰ ਪਹਿਲਾਂ ਇਹੀ ਲੱਗਿਆ ਹੈ, ਜੋ ਹਜੇ ਵੀ ਸਬਜੈਕਟ ਟੂ ਐਗਜ਼ਾਮੀਨੇਸ਼ਨ ਹੈ। ਪਰਿਵਾਰ ਨੇ ਵੀ ਸੋਚਿਆ ਕਿ ਇਹਨਾਂ ਨੂੰ ਸ਼ਾਇਦ ਕੋਈ ਹਾਰਟ ਅਟੈਕ ਜਾਂ ਕੁਝ ਹੋਇਆ, ਇਸ ਕਰਕੇ ਉਹਨਾਂ ਨੇ ਬਾਡੀ ਮੂਵ ਕਰ ਦਿੱਤੀ ਹੋਈ ਸੀ।
ਕੋਈ ਸੀਸੀਟੀਵੀ ਮੈਡਮ ਆਈ ਕੋਈ ਸਾਹਮਣੇ?
ਨਹੀਂ, ਹਜੇ ਨਹੀਂ। ਅਸੀਂ ਡਿਪਿਊਟ ਕਰਤੀਆਂ ਨੇ ਟੀਮਸ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਤੁਹਾਨੂੰ ਅਪਡੇਟ।
ਤੇ ਕੀ ਨਾਮ, ਮਤਲਬ ਮਾਤਾ ਜੀ ਦਾ ਨਾਮ ਕੀ ਹੈ ਤੇ ਪੂਰਾ?
ਰਾਮ ਪਿਆਰੀ ਹੈਗੇ ਨੇ ਜੀ ਇਹਨਾਂ ਦਾ ਨਾਮ ਔਰ ਇਹ ਲਗਭਗ 65 ਸਾਲ ਦੀ ਏਜ ਹੈ ਜੋ ਦੱਸਿਆ ਇਹਨਾਂ ਨੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਜੀ ਬਿਆਨ ਲੈਂਦੇ ਆ ਤੇ ਬਾਕੀ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਬਾਡੀ ਦਾ ਹੋਏਗਾ ਉਹਦੇ ਅਕੋਰਡਿੰਗਲੀ ਕਾਰਵਾਈ ਕਰਾਂਗੇ।